ਸ੍ਰੀ ਮੁਕਤਸਰ ਸਾਹਿਬ ਜੀ ਦਾ ਪਾਵਨ ਇਤਿਹਾਸ ਅਨੰਦਪੁਰ ਸਾਹਿਬ ਤੋਂ ਤੁਰਦਾ ਹੈ। ਜਿਸ ਵੇਲੇ ਅਨੰਦਪੁਰ ਸਾਹਿਬ ਨੂੰ ਬਹੁਤ ਲੰਬਾ ਘੇਰਾ ਪੈਂਦਾ ਹੈ ਤਾਂ ਉਸ ਵੇਲੇ ਸਬੱਬ ਐਸਾ ਬਣਦਾ ਹੈ ਕਿ ਜਦੋਂ ਕੁਝ ਸਿੱਖ ਨਾ ਚਾਹੁੰਦਿਆਂ ਹੋਇਆਂ ਨੂੰ ਸਤਿਗੁਰੂ ਜੀ ਨੂੰ ਲਿਖਣ ਲਈ ਮਜਬੂਰ ਹੋ ਜਾਂਦੇ ਆ ਕਿ ਮਹਾਰਾਜ ਅਸੀਂ ਆਪ ਜੀ ਦੇ ਸਿੱਖ ਨਹੀਂ, ਉਹਨਾਂ ਵੱਲੋਂ ਲਿਖ ਕੇ ਦੇ ਦਿੱਤਾ ਜਾਂਦਾ ਹੈ। ਤਾਂ ਸਤਿਗੁਰੂ ਜੀ ਉਸ ਹਾਲਾਤ ਅੰਦਰ ਫੈਸਲਾ ਲੈਂਦੇ ਆ। ਬਾਕੀ ਵੀ ਕਿਲ੍ਹਿਆਂ ਦੇ ਵਿੱਚੋਂ ਸਾਰੇ ਸਿੰਘਾਂ ਨੂੰ ਵਾਪਸ ਬੁਲਾ ਲਿਆ ਜਾਂਦਾ ਹੈ। ਛੇ ਪੋਹ ਦੀ ਰਾਤ ਨੂੰ ਸਤਿਗੁਰੂ ਜੀ ਕਿਲ੍ਹੇ ਨੂੰ ਛੱਡਦੇ ਨੇ। ਉਸ ਤੋਂ ਬਾਅਦ ਪਰਿਵਾਰ ਵਿਛੋੜਾ ਹੁੰਦਾ ਹੈ। ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਪੁੱਜਦੇ ਆ, ਮਾਛੀਵਾੜੇ ਆਉਂਦੇ ਨੇ, ਮਹਾਰਾਜ ਰਾਏਕੋਟ ਪਹੁੰਚਦੇ ਆ। ਤਾਂ ਸਤਿਗੁਰੂ ਜੀ ਨੂੰ ਆਪਣੇ ਛੋਟੇ ਪੁੱਤਰ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਦਾ ਪਤਾ ਲੱਗਦਾ। ਸਤਿਗੁਰੂ ਜੀ ਉੱਥੇ ਤੀਰ ਦੀ ਉਸ ਨੁੱਕਰ ਦੇ ਨਾਲ, ਨੋਕ ਦੇ ਨਾਲ ਇੱਕ ਕਾਹੀ ਦਾ ਬੂਟਾ ਪੁੱਟ ਕੇ ਆਖਦੇ ਆ ਕਿ ਅੱਜ ਤੋਂ ਮੁਗਲ ਰਾਜ ਦੀ ਜੜ ਪੱਟੀ ਗਈ ਹੈ। ਸਤਿਗੁਰੂ ਜੀ ਨੇ ਉੱਥੋਂ ਜਦੋਂ ਅਗਲਾ ਸਫ਼ਰ ਤੈਅ ਕੀਤਾ ਤਾਂ ਵਜ਼ੀਰ ਖਾਨ ਨੂੰ ਆਪਣੇ ਪਾਪ ਕੰਬਦੇ ਨਜ਼ਰ ਆ ਰਹੇ ਸਨ ਕਿ ਜੇ ਸਤਿਗੁਰੂ ਜੀ ਜਿਉਂਦੇ ਰਹੇ ਤੇ ਆਪਣੇ ਬੱਚਿਆਂ ਦਾ ਸ਼ਹਾਦਤ ਦਾ ਬਦਲਾ ਮੇਰੇ ਪਾਸੋਂ ਜ਼ਰੂਰ ਲੈਣਗੇ। ਉਹਨੇ ਆਪਣੀ ਫੌਜ ਹੈ ਜਿਹੜੀ ਸਤਿਗੁਰਾਂ ਜੀ ਦੇ ਮਗਰ ਭੇਜ ਦਿੱਤੀ ਸੀ। ਵਜ਼ੀਰ ਖਾਨ ਫੌਜ ਲੈ ਕੇ ਚੜ੍ਹਦਾ ਆ ਰਿਹਾ ਸੀ। ਕੋਟਕਪੂਰੇ ਦੇ ਪਾਸੋਂ, ਕਪੂਰੇ ਦੇ ਪਾਸੋਂ ਕਿਲ੍ਹੇ ਦੀ ਮੰਗ ਕੀਤੀ, ਉਹਨੇ ਕਿਲ੍ਹਾ ਦੇਣ ਤੋਂ ਨਾ ਕਰ ਦਿੱਤੀ। ਇੰਨੇ ਨੂੰ ਪਤਾ ਲੱਗਾ ਵਜ਼ੀਰ ਖਾਨ ਦੀਆਂ ਫੌਜਾਂ ਨੇੜੇ ਆ ਗਈਆਂ, ਸਤਿਗੁਰੂ ਜੀ ਅੱਗੇ ਤੁਰ ਪਏ। ਉਧਰ ਮਾਝੇ ਦੇ ਸਿੰਘ ਜਿਹੜੇ ਲਿਖ ਕੇ ਚਲੇ ਗਏ ਸਨ ਕਿ ਮਹਾਰਾਜ ਅਸੀਂ ਆਪ ਜੀ ਦੇ ਸਿੱਖ ਨਹੀਂ, ਝਬਾਲ ਦੀ ਧਰਤੀ ਤੇ ਇੱਕ ਗੁਰਸਿੱਖ ਦੇ ਉਸ ਵੇਲੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਸੀ, ਭੋਗ ਸੀ। ਉਸ ਵੇਲੇ ਸਾਰੀ ਸੰਗਤ ਇਕੱਤਰ ਹੋਈ। ਉੱਥੇ ਇਹੀ ਚਰਚਾ ਚੱਲੀ ਕਿ ਮਾਝੇ ਦੇ ਸਾਡੇ ਇਸ ਇੱਕ ਬਹੁਤ ਵੱਡਾ ਧੱਬਾ ਸਾਡੇ ਤੇ ਲੱਗ ਗਿਆ, ਮਾਝੇ ਤੇ ਸਾਡੇ ਦਾਗ ਸਾਨੂੰ ਧਵਾਉਣੇ ਚਾਹੀਦੇ ਆ। ਗੁਰੂ ਸਾਹਿਬ ਨੇ ਤੇ ਸਾਡੇ ਕਰਕੇ ਆਪਣੇ ਪਰਿਵਾਰ ਦੀ ਸ਼ਹਾਦਤ ਦੇ ਦਿੱਤੀ ਹੈ, ਕਿਲ੍ਹਾ ਛੱਡ ਦਿੱਤਾ ਹੈ। ਫੈਸਲਾ ਕਰਕੇ ਇੱਕ ਬਹੁਤ ਵੱਡਾ ਜਥਾ ਮਾਝੇ ਦੇ ਵਿੱਚੋਂ ਚੱਲਿਆ, ਜਿਹੜੇ ਸਤਿਗੁਰੂ ਜੀ ਨੂੰ ਰਾਮਿਆਣੇ ਦੀ ਧਰਤੀ ਤੇ ਮਿਲਦੇ ਆ। ਇੱਥੇ ਆ ਕੇ ਕੁਝ ਚੌਧਰੀ ਵੀ ਸਨ। ਚੌਧਰੀਆਂ ਨੇ ਆਪਣਾ ਚੌਧਰਪੁਣਾ ਦਿਖਾਉਂਦਿਆਂ ਹੋਇਆਂ ਸਤਿਗੁਰੂ ਜੀ ਨੂੰ ਕਿਹਾ ਕਿ ਮਹਾਰਾਜ ਤੁਸੀਂ ਜੰਗਾਂ ਯੁੱਧਾਂ ਵਾਲਾ ਰਸਤਾ ਛੱਡੋ ਤੇ ਪਹਿਲੇ ਸਤਿਗੁਰਾਂ ਸਾਹਿਬਾਨਾਂ ਦੀ ਤਰ੍ਹਾਂ ਰਹੋ ਤੇ ਅਸੀਂ ਵੀ ਆਪ ਜੀ ਦੇ ਨਾਲ ਜੁੜੇ ਰਹੀਏ। ਤਾਂ ਸਤਿਗੁਰੂ ਜੀ ਨੇ ਉਹਨਾਂ ਨੂੰ ਕਿਹਾ ਵੀ ਜਿਸ ਵੇਲੇ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਦੇ ਵਿੱਚ ਕੱਟਿਆ ਗਿਆ, ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਵੇਲੇ ਤੁਹਾਡੀ ਚੌਧਰਤਾ ਕਿੱਥੇ ਸੀ? ਉਦੋਂ ਤੁਹਾਡੇ ਅਸਰ ਰਸੂਖ ਕੰਮ ਕਿਉਂ ਨਾ ਆਏ? ਕਚਹਿਰੀ ਸੂਬੇ ਦੀ ਸਰਹੰਦ ਦੇ ਵਿੱਚ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਗਿਆ, ਉੱਥੇ ਤੁਸੀਂ ਉਸ ਵੇਲੇ ਅੱਗੇ ਕਿਉਂ ਨਾ ਆਏ? ਉਸ ਵੇਲੇ ਤੁਸੀਂ ਆਪਣਾ ਚੌਧਰਪੁਣਾ ਕਿਉਂ ਨਾ ਦਿਖਾਇਆ? ਜੇ ਤੇ ਸਾਡੇ ਅਨੁਸਾਰ ਰਹੋਗੇ ਤੇ ਸਾਡੇ ਅਨੁਸਾਰ ਹੀ ਚੱਲਣਾ ਪਏਗਾ, ਤੇ ਜੇ ਸਲਾਹਾਂ ਦੇਣ ਆਓਗੇ ਤੇ ਫਿਰ ਅਸੀਂ ਤੁਹਾਡੀ ਸਲਾਹ ਪ੍ਰਵਾਨ ਨਹੀਂ ਕਰਦੇ, ਫਿਰ ਤੁਸੀਂ ਵੀ ਇਹ ਲਿਖਦੇ ਜਾਓ ਵੀ ਅਸੀਂ ਤੁਹਾਡੇ ਸਿੱਖ ਨਹੀਂ। ਤਾਂ ਉਹਨਾਂ ਚੌਧਰੀਆਂ ਨੇ ਜਿਨ੍ਹਾਂ ਦੇ ਵਿੱਚੋਂ ਕੁਝ ਕੁਝ ਹੀ ਉਹ ਐਸੇ ਸਨ ਜਿਨ੍ਹਾਂ ਨੇ ਉਸ ਵੇਲੇ ਲਿਖ ਦਿੱਤਾ, ਮਹਾਰਾਜ ਅਸੀਂ ਆਪ ਜੀ ਦੇ ਸਿੱਖ ਨਹੀਂ। ਪਰ ਭਾਈ ਮਹਾਂ ਸਿੰਘ, ਮਾਤਾ ਭਾਗ ਕੌਰ ਜੀ ਉਸ ਵੇਲੇ ਮੈਦਾਨ ਵਿੱਚ ਨਿਤਰੇ, ਬਾਕੀ ਆਪਣੇ ਸਾਥੀ ਵੀਰਾਂ ਨੂੰ ਮੰਗਾਰਿਆ ਕਿ ਅਸੀਂ ਤੇ ਸਤਿਗੁਰੂ ਜੀ ਤੋਂ ਆਪਣੀ ਭੁੱਲ ਬਖਸ਼ਾਉਣ ਵਾਸਤੇ ਆਏ ਹਾਂ, ਅਸੀਂ ਤੇ ਸਤਿਗੁਰੂ ਜੀ ਦੇ ਮਗਰ ਹੀ ਜਾਵਾਂਗੇ, ਚਾਹੇ ਸਾਡੇ ਸਰੀਰ ਵੀ ਕਿਉਂ ਨਾ ਲੱਗ ਜਾਣ। ਜਦੋਂ ਇੰਨੇ ਨੂੰ ਖਬਰ ਮਿਲੀ ਕਿ ਸਤਿਗੁਰੂ ਦੀ ਵਜ਼ੀਰ ਖਾਨ ਦੀ ਫੌਜ ਤੇ ਪਿੱਛੇ ਬਹੁਤ ਨੇੜੇ ਆ ਰਹੀ ਹੈ, ਸਤਿਗੁਰੂ ਜੀ ਅੱਗੇ ਤੁਰ ਪਏ। ਤਾਂ ਇਹ ਮਾਝੇ ਵਾਲੇ ਸਾਰੇ ਸਿੰਘਾਂ ਦਾ ਜਥਾ ਵੀ ਸਤਿਗੁਰਾਂ ਜੀ ਦੇ ਮਗਰੇ ਆ ਰਿਹਾ ਸੀ। ਇੱਥੋਂ ਮਹਾਰਾਜ ਟਿੱਬੀ ਸਾਹਿਬ ਦੇ ਸਥਾਨ ਤੇ ਚਲੇ ਗਏ ਤੇ ਇਹ ਜਿਹੜਾ ਉਸ ਵੇਲੇ ਖਿਦਰਾਣੇ ਦੀ ਇਹ ਢਾਬ ਜੋ ਮੀਂਹਾਂ ਆਦਿਕ ਦਾ ਪਾਣੀ ਕੁਝ ਇੱਥੇ ਇਕੱਠਾ ਹੁੰਦਾ ਸੀ, ਤਾਂ ਇਹਨਾਂ ਖਾਲਸਿਆਂ ਨੇ ਜੰਗ ਨੀਤੀ ਅਪਣਾਉਂਦਿਆਂ ਹੋਇਆਂ ਕਿ ਮੁਗਲ ਫੌਜ ਪਾਣੀ ਦੇ ਨੇੜੇ ਨਾ ਢੁੱਕ ਸਕੇ, ਕਿਉਂਕਿ ਵਿਸਾਖ ਦੇ ਦਿਨ ਸੀ, ਇੱਕੀ ਵਿਸਾਖ ਦਾ ਦਿਨ ਸੀ, ਪਾਣੀ ਤੋਂ ਪਿਆਸੇ ਉਹ ਬਹੁਤਾ ਸਮਾਂ ਲੜ ਨਹੀਂ ਸਨ ਸਕਦੇ। ਜਿਸ ਕਰਕੇ ਫਿਰ ਉਹਨਾਂ ਖਾਲਸਿਆਂ ਨੇ ਜਿੱਥੇ ਗੁਰਦੁਆਰਾ ਤੰਬੂ ਸਾਹਿਬ ਹੈ ਉੱਥੇ ਆਪਣੇ ਚਾਦਰੇ, ਕਛਹਿਰੇ, ਬਸਤਰ ਆਦਿਕ ਪਾ ਕੇ ਇੱਕ ਕੈਂਪ ਦਾ ਰੂਪ ਦੇ ਦਿੱਤਾ, ਤਾਂ ਕਿ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਸਿੱਖਾਂ ਦੇ ਇੱਥੇ ਬਹੁਤ ਵੱਡੇ ਕੈਂਪ ਹੋਣ ਦਾ ਭੁਲੇਖਾ ਪਵੇ। ਜੰਗ ਨੀਤੀ ਤਹਿਤ ਫਿਰ ਉਹਨਾਂ ਖਾਲਸਿਆਂ ਨੇ ਬਹੁਤ ਵੱਡੀ ਇਹ ਆਖਰੀ ਜਿਹੜੀ ਫੈਸਲਾ ਕੁੰਨ ਜੰਗ ਇਸ ਸਥਾਨ ਤੇ ਲੜੀ। ਬੜੀ ਬਹਾਦਰੀ ਨਾਲ ਗੁਰੂ ਕੇ ਉਹ ਪਿਆਰੇ ਗੁਰੂ ਦੇ ਪਿਆਰ ਵਿੱਚ ਲੜੇ। ਉਹਨਾਂ ਨੇ ਆਪਣੀਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਵਜ਼ੀਰ ਖਾਨ ਦੀਆਂ ਫੌਜਾਂ ਨੂੰ ਅੱਗੇ ਨਾ ਵਧਣ ਦਿੱਤਾ, ਜਿਸ ਕਰਕੇ ਵਜ਼ੀਰ ਖਾਨ ਨੂੰ ਆਪਣੀਆਂ ਫੌਜਾਂ ਪਾਣੀ ਤੋਂ ਪਿਆਸੀਆਂ ਹੋਣ ਕਰਕੇ ਛੇਤੀ ਹੀ ਵਾਪਸ ਮੁੜਨਾ ਪੈ ਗਿਆ। ਬਹੁਤ ਸਾਰੇ ਉਹਦੇ ਜਿਹੜੇ ਫੌਜ ਦੇ ਜਿਹੜੇ ਜ਼ਖਮੀ ਸਨ ਉਹਨਾਂ ਦੀ ਸੰਭਾਲ ਵੀ ਨਾ ਕਰਦਿਆਂ ਹੋਇਆਂ ਉਹ ਪਿੱਛੇ ਨੂੰ ਪਰਤ ਗਏ। ਇਹ ਮੈਦਾਨ ਜਿਹੜਾ ਖਾਲਸੇ ਦੇ ਹੱਥ ਰਿਹਾ। ਸਤਿਗੁਰੂ ਜੀ ਫਿਰ ਟਿੱਬੀ ਸਾਹਿਬ ਦੇ ਸਥਾਨ ਤੋਂ ਚੱਲ ਕੇ ਘੋੜੇ ਤੇ ਸਵਾਰ ਹੋ ਕੇ ਇੱਥੇ ਪੁੱਜੇ। ਵਣ ਸਾਹਿਬ ਦੇ ਨਾਲ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ। ਭਾਈ ਮਹਾਂ ਸਿੰਘ ਦਾ ਸੀਸ ਸਤਿਗੁਰਾਂ ਜੀ ਨੇ ਉਸ ਵੇਲੇ ਆਪਣੀ ਗੋਦ ਵਿੱਚ ਲਿਆ। ਉਹਨਾਂ ਤੋਂ ਆਖਰੀ ਇੱਛਾ ਪੁੱਛੀ ਤੇ ਭਾਈ ਮਹਾਂ ਸਿੰਘ ਨੇ ਕਿਹਾ ਸੀ, ਸਤਿਗੁਰੂ ਜੀ ਜੇ ਤਰੁੱਠੇ ਹੋ ਕਿਰਪਾ ਕਰੋ, ਜੋ ਸਾਡੇ ਤੋਂ ਭੁੱਲ ਹੋਈ ਹੈ ਸਾਡੀ ਉਸ ਭੁੱਲ ਨੂੰ ਬਖਸ਼ ਦਿਓ, ਸਾਡੇ ਉਸ ਬੇਦਾਵੇ ਨੂੰ ਪਾੜ ਦਿਓ। ਤਾਂ ਸਤਿਗੁਰਾਂ ਜੀ ਨੇ ਭਾਈ ਮਹਾਂ ਸਿੰਘ ਦੇ ਸਾਹਮਣੇ ਉਹ ਬੇਦਾਵਾ ਚਾਕ ਕਰਕੇ ਪਾੜ ਕੇ ਉਸ ਬੇਦਾਵੇ ਨੂੰ ਕਿਹਾ ਸੀ, ਟੁੱਟੀ ਸੋ ਨਿਖੁੱਟੀ, ਤੇ ਮੁਕਤੇ ਸਿੰਘਾਂ ਦਾ ਖਿਤਾਬ ਦਿੱਤਾ ਸੀ। ਬਾਕੀ ਵੀ ਸਿੰਘ ਜਿੰਨਾ ਕੋਈ ਅੱਗੇ ਵੱਧ ਕੇ ਲੜਿਆ ਉਹਨੂੰ ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ, ਵੀਹ ਹਜ਼ਾਰੀ ਦੇ ਖਿਤਾਬ ਸਤਿਗੁਰਾਂ ਜੀ ਨੇ ਦਿੱਤੇ। ਫਿਰ ਉਹਨਾਂ ਪਾਵਨ ਸ਼ਹੀਦਾਂ ਦੇ ਸਾਰੇ ਸਰੀਰ ਇਕੱਤਰ ਕਰਵਾ ਕੇ, ਇਸ਼ਨਾਨ ਕਰਵਾ ਕੇ ਉਹਨਾਂ ਦੇ ਜਿੱਥੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੰਗਤਾਂ ਦਰਸ਼ਨ ਦੀਦਾਰ ਕਰਦੀਆਂ, ਮਹਾਰਾਜ ਨੇ ਹੱਥੀਂ ਆਪਣੇ ਉਹਨਾਂ ਸਿੱਖਾਂ ਦਾ ਸੰਸਕਾਰ ਕੀਤਾ ਤੇ ਇਸ ਧਰਤੀ ਬਾਰੇ ਕਿਹਾ ਸੀ, ਖਿਦਰਾਣਾ ਅਬ ਇਸ ਕਹੇ ਨਾ ਕੋਏ, ਜਾਂ ਤੇ ਮੁਕਤੀਸ਼ਰ ਹੋਏ। ਇਹ ਅੱਜ ਤੋਂ ਮੁਕਤੀ ਦਾ ਸਥਾਨ ਹੈ। ਇਸੇ ਕਰਕੇ ਮਾਘ ਦੇ ਮਹੀਨੇ ਸਮੇਂ ਜਿੱਥੇ ਹਿੰਦੂ ਵੀਰ, ਸਨਾਤਨ ਮਤ ਵਾਲੇ, ਮਾਘ ਦਾ ਇਸ਼ਨਾਨ ਜੋ ਪ੍ਰਯਾਗਰਾਜ ਵਿੱਚ ਜਾ ਕੇ ਕਰਦੇ ਨੇ, ਸਿੱਖਾਂ ਨੂੰ ਉਹਦਾ ਬਦਲਵਾਂ ਰੂਪ ਦਿੱਤਿਆਂ ਹੋਇਆਂ ਇਸ ਸਥਾਨ ਤੇ ਆ ਕੇ ਸੰਗਤਾਂ ਇਸ਼ਨਾਨ ਕਰਦੀਆਂ ਨੇ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ, ਆਪਣੀ ਟੁੱਟੀ ਨੂੰ ਗੰਢਵਾਉਂਦੀਆਂ ਹਨ। ਤੇ ਇਹ ਮੁਕਤਸਰ ਸਾਹਿਬ ਜੀ ਦੇ ਸਥਾਨ ਤੇ ਲੱਖਾਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਨਮਸਕਾਰ ਕਰਦੀਆਂ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।